ਜਿੱਕਾ ਖਲਸਾ ਵਾਹਿਗੁਰੂ ਦੀ ਖਤੇ ਅੰਤਨ ਗੁਰਨਾਨਦ ਸਾਹਿਬ ਦਾ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਨੂਰਾਇ ਰਪੇ ਦੀਤਲ ਵੰਡਿਤ ਵਾਸੀ ਤੇ ਯਸੁ ਕਰਤੇ ਆਏ ਸੀ ਸਤਿਗੁਰੂ ਜਿੱਦੇ ਨਾਨਕ ਜੀ ਜੱਲ ਲੈ ਕੇ ਆਏ ਸੀ ਇੱਥੇ ਲਗਭਗ ਗੁਰੂ ਨਾਨਕ ਸਾਹਿਬ 14 ਸਾਲ 9 ਮਹੀਨੇ ਤੇ 13 ਦਿਨ ਇਸ ਕਰਦੇ ਵਿੱਚ ਵਿਚਰੇ ਨੇ ਤੁਨ ਗੁਰਨਾਨਕ ਸਾਹਿਬ ਅੰਮ੍ਰਿਤ ਵੇਲੇ ਹਰ ਰੋਜ਼ ਵੇਰ ਸਭ ਜਾ ਕਰਦੇ ਸੀ ਜਿੱਥੇ ਸਤਿਗੁਰਾਂ ਦਾ ਤਪ ਸਥਾਨ ਹੈ ਤੁਨ ਗੁਰਨਾਨਕ ਸਾਹਿਬ ਫਿਰ ਇੱਥੇ ਆ ਕੇ ਜਲਪਾਣੀ ਛੱਕੇ ਫਿਰ ਹਟ ਸਭ ਜਾ ਕੇ ਅਸੀਂ ਜਿੱਥੇ ਮਹਾਰਾਜ ਨੇ ਤੇਰਾ ਤੇਰਾ ਤੋਲ ਕੇ ਪੂਰਾ ਦੁਨੀਆ ਨੂੰ ਨਵਾਜਿਆ ਤੁਨ ਗੁਰਮਾਨਸਾ ਸਾਹਿਬ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਨਾਲ ਇਸੇ ਹੀ ਘਰ ਦੇ ਵਿੱਚੋਂ ਮਹਾਰਾਜ ਦੀ ਵਿਰਾਸਤ ਰਵਾਨਾ ਹੋਈ ਤੇ ਚਲੋ ਟਾਲੇ ਦੀ ਤਰਜੀ ਤੇ ਵਿਆਹ ਹੋਇਆ ਤੁਨ ਗੁਰਮਾਨਸਾ ਮਹਾਰਾਜ ਮਾਦਾ ਸਲੱਖਣੀ ਦੀ ਦੋਲੀ ਇਸ ਘਰੋਂ ਚਾਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੇ ਨਾਲ ਦੋ ਸਭ ਜਾਂਦੇ ਸਤਿਗੁਰਾਂ ਦੇ ਹੜੇ ਇਹਨਾਂ ਦਾ ਇਤਿਹਾਸ ਦੇ ਵਿੱਚ ਮੈਂ ਮੈਂ ਦਾ ਬਸਰੀਤ ਜਾਂ ਤੇ ਬੱਬਾ ਲਖਮੀ ਦਾ ਹੈ ਹਨ ਗੁਰੂ ਨਾਨਕ ਸਾਹਿਬ ਨੇ ਇਸੇ ਘਰ ਦੇ ਵਿੱਚ ਦੋ ਅਦਾਸੀਆਂ ਸਤਿਗੁਰਾਂ ਨੇ ਕੀਤੀਆਂ ਅਤੇ ਪਾਸਿਆਂ ਨੇ ਬਹੁਤ ਹੀ ਸਮਾਂ ਲੰਮਾ ਇਸ ਘਰ ਦੇ ਵਿੱਚ ਰਹੇ ਨੇ ਹਨ ਗੁਰੂ ਨਾਨਕ ਸਾਹਿਬ ਇਹ ਬਹੁਤ ਚੋਣ ਕੀਤੇ ਪਾਤਸ਼ਾਹ ਨੇ ਪਾਈ ਦੂਸਰਾ ਨਨਕਾਣਾ ਸਾਹਿਬ ਇਹ ਧਰਤੀ ਹਨ ਗੁਰੂ ਨਾਨਕ ਸਾਹਿਬ ਬਹੁਤ ਬੁੱਝਣਯੋਗ ਧਰਤੀ ਹੈ ਬੜੇ ਵੱੰਮਾ ਸਮਾ ਸਤਿਗੁਰੂ ਇਸ ਘਰ ਦੇ ਵਿੱਚ ਰਹੇ ਅੰਦਰ ਰਤਨ ਗੁਰੂ ਨਾਨਕ ਸਾਹਿਬ ਖਜਾਈ ਸਮੇ ਆਪਾਂ ਨੂੰ ਰਤਨ ਕੋਈ ਸ਼ਿੱਕੇ ਮਿਲੇ ਸੀ ਅੰਦਰ ਸਤਗੁਰਾਂ ਦੀਆਂ ਰਤਨ ਘਰ ਦੀਆਂ ਦੁਆਰਾਂ ਨੇ ਜੋ ਸ਼ੀਸ਼ੇ ਵਿੱਚ ਮੜੀਆਂ ਨੇ ਆਪ ਦਰਸ਼ਿਤ ਜਰਾਈ ਕਰ ਸਕਦੇ ਹੋ ਤਾਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ ਨਾਲ ਇਹ ਬਾਹਰ ਖੋਈ ਜੋ ਉਦੋਂ ਇਹ ਸਾਰਾ ਸ਼ਹਿਰ ਜਲ ਸਕਦਾ ਸੀ ਤੇ ਅੱਜ ਵੀ ਉਸੇ ਮਰਜ਼ਾਦਿਆਂ ਨੂੰ ਛੋਟੇ ਛੋਟੇ ਦੋਲ ਲੈ ਕੇ ਸਵੇਰੇ ਸ਼ਾਮ ਦੀਆਂ ਹੁੰਦੀਆਂ ਨੇ ਇਤੋਂ ਜਲ ਖੜ ਕੇ ਆਪਣੇ ਘਰ ਦਾ ਲੰਗਰ ਪਾਣੀ ਤਿਆਰ ਕਰਦਿਆਂ ਨੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਹੁਤ ਰੰਤਨਾ ਨੇ ਸਤਿਗੁਰਾਂ ਦੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਕਟਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਅਪਾਰ ਬਾਹਰ ਕਿਰਪਾ ਕਰਨ ਚਰਦਿਆਂ ਕਲਾ ਭਕਸ਼ਨ ਦੇ ਤੋਂ ਨਿਰਭਕਸ਼ਨ ਨੇਕਮਈ ਕਰਨਾ ਬਲ ਭਸ਼ਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਆਪਾਂ ਅੱਜ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਦੇਖੇ ਖੜੇ ਆ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ ਇਹ ਉਹ ਪਵਿੱਤਰ ਸਥਾਨ ਹੈ ਏ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਘਰ ਸੀ ਜਿੱਥੇ ਗੁਰਾਂ ਦੇਵ ਜੀ ਮਹਾਰਾਜ ਦੇ ਪੁੱਤਰ ਬਾਬਾ ਸ਼੍ਰੀ ਚੰਦ ਬਾਬਾ ਲਖਮੀਦਾਸ ਜੀ ਦਾ ਜਨਮ ਹੋਇਆ ਪੂਰੀ ਦੁਨੀਆ ਵਿੱਚ ਜਿੰਦੇ ਗੁਰਨਾਨਕ ਨਾਮ ਲੈਵਾ ਸੰਤਾਂ ਦੇਸ਼ਾਂ ਵਿਦੇਸ਼ਾਂ 'ਚ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸੁਲਤਾਨ ਪਰਲੋਦੀ ਆਂਦੀਆਂ ਹਨ ਹੁਣ 555ਵਾਂ ਪ੍ਰਕਾਸ਼ ਪੁਰਬ ਆਰੰਭ ਹੋ ਚੁੱਕਾ ਹੈ ਨਗਰ ਕੀਰਤਨ ਪਰਸੋਂ ਹੋਣਾ 15 ਤਰੀਕ ਨੂੰ 555 ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਮੈਂ ਸੁਲਤਾਨਪੁਰ ਦੀ ਧਰਤੀ ਤੇ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜੀ ਆਇਆਂ ਕਹਿੰਦਾ ਇਹ ਬੇਨਤੀ ਕਰਦਾ ਕਿ ਵੱਧ ਚੜ ਕੇ ਇਸ ਪਵਿੱਤਰ ਦਿਹਾੜੇ ਤੇ ਆਓ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਲਮਾਨਾਂ ਦੇ ਵੀ ਪੀਰ ਸੀ ਹਿੰਦੂਆਂ ਦੇ ਵੀ ਗੁਰੂ ਸੀ ਪੂਰੀ ਦੁਨੀਆ ਵਿੱਚ ਗੁਨਾਉਦ ਦੇ ਜੀ ਮਹਾਰਾਜ ਦਾ ਜਨਮ ਦਿਹਾੜਾ ਵੱਖਰੇ ਵੱਖਰੇ ਤਰੀਕਾ ਨਾਲ ਆਪਣੇ ਧਰਮ ਵਿੱਚ ਕੋਈ ਆਪਣੇ ਪੀਰ ਦੇ ਰੂਪ ਚ ਮਨਾਉਂਦਾ ਇਹ ਸੁਲਤਾਨਪੁਰ ਲੋਧੀ ਜੋ ਧਰਤੀ ਹੈ ਇਸ ਧਰਤੀ ਤੇ ਗੁਨਾਉਦ ਦੇ ਜੀ ਮਹਾਰਾਜ 14 ਸਾਲ 9 ਮਹੀਨੇ 13 ਦਿਨ ਰਹੇ ਗੁਰਦੁਆਰਾ ਬੇਸਾਬ ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਉੱਥੇ ਉਹਨਾਂ ਦੇ ਹੱਥ ਦੀ ਬੇਰੀ ਲੱਗੀ ਹੋਈ ਹੈ ਜਿੱਥੇ ਕਿ ਮੇਲੇ ਰੂਪ ਚ ਹੁਣ ਤੁਸੀਂ ਸੰਗਤ ਨੇ ਜਾਣਾ ਦੇਖਣਾ ਹੈ ਤੇ ਉਸ ਪਵਿੱਤਰ ਸਥਾਨ ਤੇ 550 ਪੁਰਾਣੀ ਬੇਰੀ ਅੱਜ ਵੀ ਉਦਾਂ ਹੀ ਮੌਜੂਦ ਹੈ ਦੁਨੀਆਂ ਤੋਂ ਜਿੱਥੋਂ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆਂਦੀਆਂ ਨੇ ਆਪਣੇ ਮਨੋ ਕਾਮਨਾਵਾਂ ਜੋ ਮੰਨਦੀਆਂ ਇੱਛਾ ਹੁੰਦੀਆਂ ਨੇ ਅਰਦਾਸ ਬੇਨਤੀ ਉਸ ਮਹਾਰਾਜ ਦੇ ਚਰਨਾਂ 'ਚ ਕਰਦੀਆਂ ਨੇ ਉਹ ਅੱਜ ਦਿਨ ਤੱਕ ਕਦੀ ਇਹ ਸੁਣਿਆ ਨਹੀਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਦਰ ਤੇ ਕਿਸੇ ਨੇ ਅਰਦਾਸ ਕੀਤੀ ਹੋਵੇ ਤਾਂ ਪੂਰੀ ਨਾ ਹੋਈ ਹੋਵੇ ਗੁਰਕਾਬਾ ਗੁਰਦੁਆਰਾ ਦੇ ਵਿੱਚ ਕਿਹੜੇ ਜਿਹੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਪ੍ਰਕਾਸ਼ ਕਰੋ ਗੁਰਦੁਆਰਾ ਗੁਰਕਾਬਾ ਸਾਹਿਬ ਜਿੱਥੇ ਆਪਾਂ ਖੜੇ ਆ ਜੀ ਇਥੇ ਸ਼ਹਿਰ ਤੇ ਇਲਾਕਾ ਸਾਂਝੇ ਤੌਰ ਤੇ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਵੱਲੋਂ ਪਿਛਲੇ 1 ਮਹੀਨੇ ਤੋਂ ਤਕਰੀਬਨ ਪ੍ਰਵਾਤ ਫੇਰੀਆਂ ਆਰੰਭ ਨੇ ਉਹ ਕੱਲ ਸਮਾਪਤ ਹੋਣਗੀਆਂ ਹੁਣ 10 ਤਰੀਕ ਤੋਂ ਲੰਗਰ ਸ਼ੁਰੂ ਹੋ ਚੁੱਕੇ ਨੇ ਤੁਸੀਂ ਹੁਣ ਮੇਰੇ ਨਾਲ ਚੱਲਣਾ ਅੱਜ ਹੁਣ ਮੱਕੀ ਦੀ ਰੋਟੀ ਸਾਗ ਦਾ ਲੰਗਰ ਚੱਲ ਰਿਹਾ ਹੈ ਦਾਲ ਪ੍ਰਸ਼ਾਦਾ ਚਾਵਲ ਇਦਾਂ ਦੇ ਇਹ ਸੰਗਤਾਂ ਦੇ ਸਹਿਯੋਗ ਨਾਲ ਕਿਸੇ ਇੱਕ ਵੱਲੋਂ ਨਹੀਂ ਹੈ ਇਹ ਗੁਰਨਾਵ ਦੇ ਜੀ ਮਹਾਰਾਜ ਦਾ ਜੋ ਉਸ ਘਰ ਹੈ ਇਹ ਕੋਈ ਬਖਸ਼ਿਸ਼ਾਂ ਜਿਹੜੀਆਂ ਪੂਰੇ ਵਰਲਡ ਵਿੱਚ ਨੇ ਇਹ ਉਸ ਘਰ ਦੇ ਵਿੱਚ ਸੰਗਤ ਇੰਨੀ ਆਉਂਦੀ ਹੈ ਕਿ ਆਪਾਂ ਸੋਚ ਨਹੀਂ ਸਕਦੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ 550 ਸਾਲਾਂ ਤੇ ਇਹ ਸੁਲਤਾਨਪੁਰ ਲੋਧੀ ਦਾ ਪਬਲਿਕ ਨੂੰ ਬਹੁਤ ਜ਼ਿਆਦਾ ਪਤਾ ਲੱਗਾ ਪਹਿਲਾਂ ਸੀ ਕਿ ਜਿਹੜੇ ਸੁਲਤਾਨਪੁਰ ਲੋਧੀ ਨਾਲ ਅਟੈਚ ਸੀ ਜਾਂ ਜਿਨ੍ਹਾਂ ਨੂੰ ਸੀ ਉਹੀ ਸੰਗਤ ਨੂੰ ਪਤਾ ਸੀ ਲੇਕਿਨ ਹੁਣ ਤੇ ਲੱਖਾਂ ਦੀ ਤعداد ਵਿੱਚ ਹਰ ਐਤਵਾਰ ਨੂੰ ਸੁਲਤਾਨਪੁਰ ਲੋਧੀ ਸੰਗਤਾਂ ਆਉਂਦੀਆਂ ਨੇ ਗੁਰਦੁਆਰਾ ਬੀਬੀ ਸਾਹਿਬ ਜਾਨਦੀਆਂ ਨੇ ਗੁਰਦੁਆਰਾ ਗੁਰੂ ਕਬਾਗ ਸਾਬ ਜਾਨਦੀਆਂ ਨੇ ਕਿਉਂਕਿ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜੇ ਆ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ ਇਹ ਜਦੋਂ ਇਹ ਤੀਸਰੀ ਬਿਲਡਿੰਗ ਮੇਰੇ ਆਪਣੀ ਸੁਰਤ ਵਿੱਚ ਨਵੀਂ ਬਣੀ ਦੇਖੀ ਹੈ ਜੀ ਇਹ ਜਦੋਂ ਹੁਣ ਇਹਦੀ ਖੁਦਾਈ ਹੋ ਰਹੀ ਸੀ ਇਹ ਪਿਛਲਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਸਟਰਕਚਰ ਇੱਕ ਇਹ ਵਿੱਚੋਂ ਮਿਲਿਆ ਸੀ ਉਹ ਸੰਗਤਾਂ ਨੇ ਮਹਾਪੁਰਸ਼ਾਂ ਨੂੰ ਬੇਨਤੀ ਕੀਤੀਕਾਰ ਸੇਵਾਲੇ ਮਹਾਪੁਰਸ਼ਾਂ ਨੂੰ ਕਿ ਇਹਨੂੰ ਆਪਾਂ ਸੰਭਾਲ ਲਿਆ ਜਾਵੇ ਕਿ ਰੇਹਿੰਦੀ ਦੁਨੀਆ ਤੱਕ ਜਿਹੜੇ ਆਨਲੀਆਂ ਪੀੜੀਆਂ ਨਸਲਾਂ ਉਹ ਦੇਖ ਸੰਗਮ ਕੇ ਗੁਨਾਨੰਦ ਦੇਵ ਜੀ ਮਹਾਰਾਜ ਦਾ ਜਿਹੜਾ ਘਰ ਸੀ ਉਹਦੀ ਇਹ ਬੇਸਿਕ ਸਟਰਕਚਰ ਏ ਸੀ ਨਵੀਆਂ ਬਿਲਡਿੰਗਾਂ ਤੇ ਪੂਰੇ ਵਰਲਡ 'ਚ ਸੁਲਤਾਨ ਪਰਲੋਦੀ ਕੀ ਹਰ ਜਗ੍ਹਾ ਗੁਰਦੁਆਰਾ ਸਾਹਿਬ ਬਹੁਤ ਆਲੀਸ਼ਾਨ ਬਣ ਚੁੱਕੇ ਨੇ ਲੇਕਿਨ ਜਿਹੜੀਆਂ ਇਹ ਚੀਜ਼ਾਂ ਦੀ ਸੰਭਾਲ ਇਹ ਸੁਲਤਾਨ ਪਰਲੋਦੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਕੀਤੀ ਹੈ ਇਹ ਉਹ ਸਥਾਨ ਹੈ ਜਿੱਥੇ ਗੁਨਾਨੰਦ ਦੇਵ ਜੀ ਮਹਾਰਾਜ ਦਾ ਅਸਲੀ ਘਰ ਸੀ ਜਿੱਥੇ ਉਹਨਾਂ ਦੇ ਦੋ ਸੁਪੁੱਤਰਾਂ ਦਾ ਜਨਮ ਹੋਇਆ ਬਾਬਾ ਸ਼੍ਰੀ ਚੰਦ ਜੀ ਬਾਬਾ ਲਖਮੀਦਾਸ ਜੀ ਦਾ ਮੈਂ ਆਪ ਜੀ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹਨਾ ਪੂਰੇ ਗੁਰੂਆਂ ਦੇ ਨਾਮ ਲੈਵਾ ਕਿ ਤੁਸੀਂ ਵੱਧ ਤੋਂ ਵੱਧ ਸੰਤਾਂ ਪਵਾਰਾਂ ਸਮੇਤ ਇਸ ਸਥਾਨ ਤੇ ਦਰਸ਼ਨ ਕਰਨਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ